ਮੋਦੀ ਸਰਕਾਰ ਨੂੰ ਵੱਡਾ ਝਟਕਾ ਲੱਗਿਆ ਹੈ। ਇੱਕੋ ਲਖਤ ਲਗਭਗ ਤੇਰਾਂ ਸੀਟਾਂ ਘਟ ਗਈਆਂ ਨੇ ਮੋਦੀ ਸਰਕਾਰ ਦੇ ਕੋਲੇ। ਆਖਿਰਕਾਰ ਮਾਜਰਾ ਕੀ ਹੈ? ਮੋਦੀ ਸਰਕਾਰ ਮੈਜੋਰਟੀ ਚੋਂ ਮਿਨੋਰਟੀ 'ਚ ਕਿਵੇਂ ਚਲੇਗੀ? ਕਿਵੇਂ India ਗਠਜੋੜ ਇਸ ਸਮੇਂ ਮਜ਼ਬੂਤੀ ਦੇ ਨਾਲ ਖੜਾ ਹੋਇਆ ਵਿਖਾਈ ਦੇ ਰਿਹਾ ਹੈ? ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੋਦੀ ਸਰਕਾਰ ਤੇ ਐਨਡੀਏ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਇੱਕੋ ਲਖਤ ਜਿਹੜੀਆਂ ਨੇ ਰਾਜ ਸਭਾ ਦੇ ਵਿੱਚ ਬੀਜੇਪੀ ਤੇ ਐਨਡੀਏ ਦੀਆਂ ਸੀਟਾਂ ਘਟ ਗਈਆਂ। ਇਹ ਕਿਵੇਂ ਘਟੀਆਂ ਨੇ, ਕਿੰਨੀਆਂ ਘਟੀਆਂ ਨੇ, ਇਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਭਾਰਤੀ ਜਨਤਾ ਪਾਰਟੀ ਕੋਲੇ ਨੜਿਨਵੇਂ ਸੀਟਾਂ ਸੀ, ਜਿਹਦੇ ਵਿੱਚੋਂ ਘਟ ਕੇ ਹੁਣ ਛਿਆਸੀ ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਕੋਲ ਰਹਿ ਗਈਆਂ ਨੇ। ਐਨਡੀਏ ਕੋਲ ਇੱਕ ਸੌ ਤੇਰਾਂ ਸੀ, ਜਿਹਦੇ ਵਿੱਚੋਂ ਘਟ ਕੇ ਹੁਣ ਇੱਕ ਸੌ ਇੱਕ ਸੀਟਾਂ ਜਿਹੜੀਆਂ ਨੇ ਉਹ ਰਹਿ ਗਈਆਂ ਨੇ। ਕੁੱਲ ਮਿਲਾ ਕੇ ਜਿਹੜਾ ਵੱਡਾ ਘਾਟਾ ਪਿਆ ਆ, ਜਿਹੜੀ ਮੈਜੋਰਟੀ ਆ, ਯਾਨੀ ਕਿ ਬਹੁਮਤ ਦਾ ਅੰਕੜਾ ਆ, ਉਹਦੇ ਤੋਂ ਲਗਭਗ ਬਾਰਾਂ ਸੀਟਾਂ ਇਸ ਵੇਲੇ ਰਾਜ ਸਭਾ 'ਚ ਐਨਡੀਏ ਦੇ ਕੋਲੇ ਘੱਟ ਨੇ। ਕੀ ਪੂਰਾ ਮਾਜਰਾ, ਇਹਦੇ ਬਾਰੇ ਗੱਲ ਕਰਦੇ ਹਾਂ। ਰਾਜ ਸਭਾ ਵਿੱਚ ਭਾਜਪਾ ਦੀ ਗਿਣਤੀ ਕਈ ਸਾਲਾਂ 'ਚ ਪਹਿਲੀ ਵਾਰ ਨੱਬੇ ਤੋਂ ਹੇਠਾਂ ਆ ਗਈ ਹੈ, ਪਰ ਪਾਰਟੀ ਅਤੇ ਇਸ ਦੀਆਂ ਸਹਿਯੋਗੀ ਪਾਰਟੀਆਂ ਨੂੰ ਆਉਣ ਵਾਲੇ ਹਫ਼ਤਿਆਂ 'ਚ ਮੌਜੂਦਾ ਖਾਲੀ ਅਸਾਮੀਆਂ ਨੂੰ ਭਰਨ ਲਈ ਹੋਣ ਵਾਲੀਆਂ ਉਪ ਚੋਣਾਂ 'ਚ ਜਿਹੜੀ ਇਹਦੀ ਭਰਪਾਈ ਹੋਣ ਦੀ ਉਮੀਦ ਹੈ। ਹੋਵੇਗੀ ਕਿ ਨਹੀਂ ਹੋਵੇਗੀ, ਇਹ ਕੋਈ ਗਰੰਟੀ ਨਹੀਂ। ਰਾਜ ਸਭਾ 'ਚ ਭਾਜਪਾ ਦੇ ਚਾਰ ਨਾਮਜ਼ਦ ਮੈਂਬਰਾਂ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਉੱਪਰਲੇ ਸਦਨ 'ਚ ਪਾਰਟੀ ਦੀਆਂ ਸੀਟਾਂ ਦੀ ਗਿਣਤੀ ਛਿਆਸੀ ਅਤੇ ਐਨਡੀਏ ਜਿਹੜੀ ਕੌਮੀ ਜਮਹੂਰੀ ਗੱਠਜੋੜ ਦੀਆਂ ਭਾਈਵਾਲ ਪਾਰਟੀਆਂ ਦੀ ਗਿਣਤੀ ਜਿਹੜੀ ਆ ਕੁੱਲ ਮਿਲਾ ਕੇ ਇੱਕ ਸੌ ਇੱਕ ਹੋ ਗਈ ਹੈ। ਰਾਜ ਸਭਾ 'ਚ ਚਾਰ ਨਾਮਜ਼ਦ ਮੈਂਬਰ ਰਕੇਸ਼ ਮਿਸ਼ਰਾ, ਰਾਮ ਸਕਲ, ਸੋਨਲ ਰਾਮ ਮਾਨ ਸਿੰਘ ਅਤੇ ਮਹੇਸ਼ ਸੇਵਾ ਮੁਕਤ ਹੋਏ ਨੇ, ਜਿਨ੍ਹਾਂ ਤੋਂ ਬਾਅਦ ਮੌਜੂਦਾ ਸਮੇਂ 'ਚ ਰਾਜ ਸਭਾ ਦੀ 'ਚ ਮੈਂਬਰਾਂ ਦੀ ਗਿਣਤੀ ਦੋ ਸੌ ਛੱਬੀ ਰਹਿ ਗਈ ਹੈ, ਜਦੋਂ ਕਿ ਉੱਨੀ ਸੀਟਾਂ ਅਜੇ ਖਾਲੀ ਨੇ। ਗਿਣਤੀ ਮੁਤਾਬਕ ਭਾਜਪਾ ਅਜੇ ਵੀ ਸਭ ਤੋਂ ਵੱਡੀ ਪਾਰਟੀ ਹੈ। ਰਾਜ ਸਭਾ 'ਚ ਹਾਲੇ ਸੱਤ ਨਾਮਜ਼ਦ ਅਤੇ ਦੋ ਆਜ਼ਾਦ ਮੈਂਬਰ ਵੀ ਮੌਜੂਦ ਨੇ। ਨਾਲ ਹੀ ਅੰਨਾ ਡੀਐਮਕੇ ਤੇ ਵਾਈਆਰਐਸ ਕਾਂਗਰਸ ਜਿਹੜੀ ਆ ਉਹਨੂੰ ਸਪੋਰਟ ਕਰਦੀ ਰਹੀ ਹੈ, ਪਰ ਇਸ ਵਾਰ ਅੰਨਾ ਡੀਐਮਕੇ ਉਹਨੂੰ ਸਪੋਰਟ ਕਰ ਸਕਦੀ ਹੈ, ਵਾਈਆਰਐਸ ਉਸ ਨੂੰ ਸਪੋਰਟ ਨਹੀਂ ਕਰ ਸਕਦੀ। ਜੋ ਕੁੱਤੇ ਖਾਣੀ ਵਾਈਆਰਐਸ ਨਾਲ ਆਂਧਰਾ ਪ੍ਰਦੇਸ਼ 'ਚ ਹੋਈ ਹੈ, ਯਾਨੀ ਕਿ ਜਗਨਮੋਹਨ ਦੀ ਜਿਹੜੀ ਪਾਰਟੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਉੱਥੇ ਤੇਲਗੂ ਦੇਸਮ ਪਾਰਟੀ ਦੇ ਨਾਲ ਗੱਠਜੋੜ 'ਚ ਹੈ, ਉੱਥੇ ਐਨਡੀਏ ਦੀ ਸਰਕਾਰ ਹੈ ਤੇ ਵਾਈਆਰਐਸ ਕਾਂਗਰਸ ਜਿਹੜੀ ਹੈ ਉੱਥੇ ਮੁੱਖ ਵਿਰੋਧੀ ਪਾਰਟੀ ਹੈ। ਤਾਂ ਇਹ ਇੱਕ ਸਾਫ਼ ਸੰਕੇਤ ਨੇ ਕਿ ਜਿਹੜਾ ਉਹ ਹੁਣ ਉਹ ਹਾਲਾਤ ਨਹੀਂ ਰਹੇ ਕਿ ਵਾਈਆਰਐਸ ਕਾਂਗਰਸ ਲੋੜ ਪੈਣ ਤੇ ਭਾਜਪਾ ਦੀ ਮਦਦ ਕਰ ਦੂਗੀ। ਵਾਈਆਰਐਸ ਕੋਲੇ ਚੰਗੇ ਖਾਸੇ ਰਾਜ ਸਭਾ ਮੈਂਬਰ ਨੇ, ਕਿੰਨੀ ਗਿਣਤੀ ਅੱਗੇ ਜਾ ਕੇ ਦੱਸ। ਤੇ ਬੀਜੂ ਜਨਤਾ ਦਲ ਉੜੀਸਾ ਦੀ ਪਾਰਟੀ ਹੈ ਬੀਜੂ ਜਨਤਾ ਦਲ, ਉਹ India ਗਠਜੋੜ ਦੇ ਨਾਲ ਲਗਭਗ ਜਾ ਚੁੱਕੀ ਹੈ ਰਾਜ ਸਭਾ ਦੇ ਅੰਦਰ। ਤੁਹਾਨੂੰ ਪਤਾ ਕਿ ਪਿਛ ਜਿਹੜਾ ਪਿਛਲਾ ਸੈਸ਼ਨ ਲੰਘ ਕੇ ਗਿਆ, ਇਹਦੇ 'ਚ ਬੀਜੂ ਜਨਤਾ ਦਲ ਨੇ ਕਈ ਮੁੱਦਿਆਂ ਤੇ India ਗਠਜੋੜ ਦੇ ਨਾਲ ਵਾਕਆਊਟ ਕੀਤਾ ਹੈ। ਸਾਫ਼ ਸੰਕੇਤ ਨੇ ਕਿ ਬੀਜੂ ਜਨਤਾ ਦਲ ਜੋ ਪਹਿਲਾਂ ਸਦਨ ਦੇ ਵਿੱਚ ਬੀਜੇਪੀ ਦੀ ਮਦਦ ਕਰਦਾ ਰਿਹਾ, ਉਹ ਹੁਣ ਨਹੀਂ ਕਰੇਗਾ। ਇਸ ਕਰਕੇ ਰਾਹ ਬੜੀ ਔਖੀ ਹੋ ਗਈ ਹੈ। ਮੌਨਸੂਨ ਦਾ ਜਿਹੜਾ ਇਜਲਾਸ ਆ ਉਹ ਅੱਗੇ ਆ ਰਿਹਾ ਤੇ ਭਾਜਪਾ ਲਈ ਇਹ ਕੋਈ ਸੌਖੀ ਗਿਣਤੀ ਨਹੀਂ। ਜੇਕਰ ਆਪਾਂ ਟੈਲੀ ਤੇ ਨਜ਼ਰ ਮਾਰੀਏ, ਐਨਡੀਏ ਦੇ ਕੋਲੇ ਇਸ ਸਮੇਂ ਇੱਕ ਸੌ ਇੱਕ ਸੀਟਾਂ ਨੇ, ਜਿਹਦੇ ਵਿੱਚੋਂ ਬੀਜੇਪੀ ਕੋਲੇ ਛਿਆਸੀ, ਜਨਤਾ ਦਲ ਯੂਨਾਈਟਿਡ ਕੋਲੇ ਚਾਰ, ਐਨਸੀਪੀ ਅਜੀਤ ਪਵਾਰ ਗੁੱਟ ਕੋਲੇ ਦੋ, ਜਨਤਾ ਦਲ ਸੈਕੂਲਰ ਕੋਲੇ ਇੱਕ, ਸ਼ਿਵ ਸੈਨਾ ਸ਼ਿੰਦੇ ਧੜੇ ਕੋਲੇ ਇੱਕ, ਜਿਹੜੀ ਹੈ ਆਰ ਐਲ ਡੀ ਹੈ ਜਯੰਤ ਸਿਨਹਾ ਵਾਲੀ ਪਾਰਟੀ ਹੈ ਇੱਕ, ਤਾਮਿਲਨਾਡੂ ਵਾਲੀ ਪਾਰਟੀ ਹੈ ਪੀ ਐਮ ਕੇ ਇੱਕ, ਅਸਮ ਗਣ ਪ੍ਰੀਸ਼ਦ ਇੱਕ, ਨਿਊ ਐਨ ਪੀ ਪੀ ਕੋਲੇ ਇੱਕ, ਰਿਪਬਲਿਕ ਪਾਰਟੀ ਆਫ ਇੰਡੀਆ ਅਠਾਵਲੇ ਕੋਲੇ ਇੱਕ, ਯੂ ਪੀ ਪੀ ਐਲ ਕੋਲੇ ਇੱਕ, ਟੀ ਐਮ ਸੀ ਐਮ ਕੋਲੇ ਇੱਕ, ਦੋ ਆਜ਼ਾਦ ਤੇ ਸੱਤ ਨੋਮੀਨੇਟਡ। ਜੇ ਸੱਤ ਨੋਮੀਨੇਟਡ ਤੇ ਦੋ ਆਜ਼ਾਦ ਨੂੰ ਗਵਰਨਮੈਂਟ ਦੇ ਨਾਲ ਨਹੀਂ ਜੋੜਿਆ ਜਾ ਸਕਦਾ। ਦੋ ਆਜ਼ਾਦ ਨੇ, ਉਹਨਾਂ ਦੀ ਸਪੋਰਟ ਹੈ ਕਿ ਨਹੀਂ ਹੈ, ਇਹਦੇ ਬਾਰੇ ਕਲੀਅਰ ਨਹੀਂ ਕਿਹਾ ਜਾ ਸਕਦਾ ਕਿ ਉਹ ਹੈ। ਸੱਤ ਜਿਹੜੇ ਨੋਮੀਨੇਟਡ ਨੇ ਉਹ ਵੀ ਕੀ ਭਾਜਪਾ ਦੀ ਸਰਕਾਰ ਦੇ ਨਾਲ ਹੈਗੇ ਨੇ ਜਾਂ ਫਿਰ ਉਹ ਇੰਡੀਪੈਂਡੈਂਟ ਬੈਂਚਸ ਤੇ ਬੈਠਦੇ ਨੇ, ਇਹ ਇੱਕ ਅਲੱਗਾ ਗੱਲ ਹੈ। ਜੇਕਰ ਇੰਡੀਆ ਗੱਠਜੋੜ ਦੇ ਕੋਲੇ ਗਿਣਤੀ ਦੇ ਨਿਗਾਹ ਮਾਰੀ ਜਾਏ, ਉਹਦੇ ਕੋਲੇ ਸਤਾਸੀ ਮੈਂਬਰ ਨੇ, ਛੱਬੀ ਕਾਂਗਰਸ ਕੋਲੇ, ਤੇਰਾਂ ਆਲ ਇੰਡੀਆ ਤ੍ਰਿਣਮੂਲ ਕਾਂਗਰਸ ਕੋਲੇ, ਦਸ ਆਪ ਕੋਲੇ, ਦਸ ਡੀਐਮ ਕੋਲੇ ਡੀਐਮਕੇ ਕੋਲੇ, ਚਾਰ ਸੀਪੀਆਈਐਮ ਕੋਲੇ, ਦੋ ਸੀਪੀਆਈ ਕੋਲੇ, ਪੰਜ ਆਰਜੇਡੀ ਕੋਲੇ, ਚਾਰ ਸਮਾਜਵਾਦੀ ਪਾਰਟੀ ਕੋਲੇ, ਤਿੰਨ ਝਾਰਖੰਡ ਮੁਕਤੀ ਮੋਰਚਾ ਕੋਲੇ, ਦੋ ਸ਼ਰਦ ਪਵਾਰ ਵਾਲਾ ਜਿਹੜਾ ਐਨਸੀਪੀ ਦਾ ਧੜਾ ਆ ਉਹਦੇ ਕੋਲੇ, ਦੋ ਸ਼ਿਵ ਸੈਨਾ ਊਧਵ ਠਾਕਰੇ ਵਾਲੇ ਧੜੇ ਕੋਲੇ, ਦੋ ਜਿਹੜੇ ਆ ਉਹ ਇੰਡੀਅਨ ਯੂਨੀਅਨ ਮੁਸਲਿਮ ਲੀਗ ਕੋਲੇ ਨੇ, ਇੱਕ ਜਿਹੜਾ ਏ ਜੇ ਏ ਜੀ ਐਮ ਕੋਲੇ ਹੈ, ਇੱਕ ਕੇ ਸੀ ਕੇਰਲਾ ਕਾਂਗਰਸ ਐਮ ਕੋਲੇ ਹੈ, ਇੱਕ ਐਮ ਡੀ ਐਮ ਕੇ ਇੱਕ ਕੋਲੇ ਹੈ ਤੇ ਇੱਕ ਆਜ਼ਾਦ ਹੈ। ਇਸ ਤੋਂ ਇਲਾਵਾ ਜੇਕਰ ਵੋਟਰ ਸਪੋਰਟ ਦੀ ਗੱਲ ਕਰੀਏ, ਜਿਹੜੀਆਂ ਪਾਰਟੀਆਂ ਨਾ ਤਾਂ ਐਨਡੀਏ ਦਾ ਹਿੱਸਾ ਨੇ ਨਾ ਜਿਹੜਾ ਇੰਡੀਆ ਗੱਠਜੋੜ ਦਾ ਹਿੱਸਾ ਨੇ, ਉਹਦੇ ਚ why R S Congress ਇਹ ਕਦੇ ਵੀ ਬੀਜੇਪੀ ਨਾਲ ਨਹੀਂ ਜਾਊਗੀ। ਹੁਣ ਇਹ ਗਿਣਤੀ ਜੋੜ ਲਈਏ ਗਿਆਰਾਂ ਦੀ, ਜੇਕਰ ਆਪਾਂ ਸਤਾਸੀ ਚ ਜੋੜ ਲਈਏ ਤਾਂ ਇਹ ਅਠਾਨਵੇਂ ਬਣਦੀ ਹੈ, ਜਾਣੀ ਕਿ ਬੀਜੇ ਸਰਕਾਰ ਨਾਲੋਂ ਸਿਰਫ ਇੱਕ ਘੱਟ। ਹੁਣ ਬੀਜੂ ਜਨਤਾ ਦਲ ਤਾਂ ਇੱਕ ਕਿਸਮ ਦੇ ਨਾਲ ਜਿਹੜਾ ਆ ਉਹ ਜਾ ਹੀ ਚੁੱਕਿਆ ਇੰਡੀਆ ਗੱਠਜੋੜ ਦੇ ਨਾਲ, ਉਹ 'ਚ ਕੋਈ ਰਾਇ ਨਹੀਂ। ਨਵੀਨ ਪਟਨਾਇਕ ਇਸ ਗੱਲ ਦੇ ਉੱਤੇ ਫੈਸਲਾ ਕਰ ਚੁੱਕੇ ਨੇ ਕਿ ਉਹ ਬੀਜੇਪੀ ਦੇ ਨਾਲ ਪਹਿਲਾਂ ਵਾਲੀ ਸਥਿਤੀ ਦੇ ਵਿੱਚ ਨਹੀਂ ਚੱਲਣਗੇ। ਜੇਕਰ ਇਹ ਨੌ ਜੋੜ ਲਏ ਜਾਣ ਤਾਂ ਤੁਸੀਂ ਲਾ ਲਓ ਕਿ ਜਿਹੜਾ ਸਰਕਾਰ ਨਾਲੋਂ ਅੰਕੜਾ ਵੱਧ ਜਾਂਦਾ। ਇਸੇ ਤਰ੍ਹਾਂ ਨਾਲ ਬੀਐਸਪੀ ਸਿਧਾਂਤਕ ਤੌਰ ਤੇ ਬੀਜੇਪੀ ਨੂੰ ਕਦੇ ਵੀ ਵੋਟ ਜਿਹੜੀ ਉਹ ਰਾਜ ਸਭਾ 'ਚ ਨਹੀਂ ਕਰੂਗੀ। ਮਿਜ਼ੋਰਮ ਨੈਸ਼ਨਲ ਫਰੰਟ ਇਹ ਵੀ ਬੀਜੇਪੀ ਨਾਲ ਕਦੇ ਨਹੀਂ ਜਾਊਗਾ। ਬੀਆਰਐਸ ਕਦੇ ਵੀ ਬੀਜੇਪੀ ਦੇ ਨਾਲ ਉਸ ਤਰ੍ਹਾਂ ਨਾਲ ਨਹੀਂ ਜਾਊਗੀ। ਕੁੱਲ ਮਿਲਾ ਕੇ ਰਾਜ ਸਭਾ ਦੇ ਵਿੱਚ ਬੀਜੇਪੀ ਬੜੀ ਕਸੂਤੀ ਫਸ ਗਈ ਆ, ਪਰ ਭਾਈ ਹੁੰਦੀ ਹੋਈ ਨਜ਼ਰ ਨਹੀਂ ਆਉਂਦੀ। ਹਰਿਆਣੇ ਦੇ ਅੰਦਰ ਬੀਜੇਪੀ ਦੀ ਸਰਕਾਰ ਘੱਟ ਗਿਣਤੀ 'ਚ ਹੈ, ਉੱਥੋਂ ਜਿਹੜੀ ਇੱਕ ਸੀਟ ਦੀਪਿੰਦਰ ਹੁੱਡਾ ਵਾਲੀ ਖਾਲੀ ਹੁੰਦੀ ਹੈ, ਉਹਦੇ ਵਿੱਚ ਅੜਚਣਾ ਨੇ ਕਿ ਉਹ ਕਲੀਅਰ ਕੱਟ ਬੀਜੇਪੀ ਨਹੀਂ ਲਿਜਾ ਸਕਦੀ, ਕਿਉਂਕਿ ਜੋੜ ਤੋੜ ਵੱਡੇ ਪੱਧਰ ਤੇ ਥੱਲੜਲੇ ਲੈਵਲ ਤੇ ਕਾਂਗਰਸ ਤੇ ਜਨਤਾ ਦਾ ਜਨਨਾਇਕ ਜਨਤਾ ਪਾਰਟੀ ਜਿਹੜੀ ਦੁਸ਼ਯੰਤ ਚੌਟਾਲੇ ਵਾਲੀ ਹੈ ਉਹ ਕਰਦੀ ਹੋਈ ਨਜ਼ਰ ਆਉਂਦੀ ਹੈ। ਹਰਿਆਣੇ ਵਾਲੀ ਸੀਟ ਨਹੀਂ ਜਾ ਸਕਦੀ, ਰਾਜਨਾ ਰਾਜਸਥਾਨ ਵਾਲੀ ਸੀਟ ਤੇ ਵੀ ਇਹੀ ਹਾਲਾਤ ਨੇ। ਇਸ ਤੋਂ ਇਲਾਵਾ ਕਰਨਾਟਕਾ ਤੇ ਤੇਲੰਗਾਨਾ ਦੇ ਵਿੱਚ ਕਾਂਗਰਸ ਕੋਲੇ ਫੁੱਲਫਿਲ ਮੈਜੋਰਟੀ ਹੈ, ਜਿਹੜੀਆਂ ਸੀਟਾਂ ਖਾਲੀ ਹੋਣਗੀਆਂ ਕਾਂਗਰਸ ਵੇਕਅਪ ਦੇ ਵਿੱਚ ਉਹ ਸੀਟਾਂ ਜਿੱਤਣ ਦੀ ਸਮਰੱਥਾ ਰੱਖਦੀ ਹੈ। ਕ੍ਰਾਸ VOTING ਪਿਛਲੀ ਵਾਰ ਕਰਨਾਟਕਾ ਦੇ ਅੰਦਰ ਵਿਖਾਈ ਦਿੱਤੀ ਸੀ, ਪਰ ਉਹ ਇਸ ਵਾਰ ਸ਼ਾਇਦ ਨਾ ਹੋਵੇ। ਤਾਂ ਇਹ ਕੁੱਲ ਮਿਲਾ ਕੇ ਬੀਜੇਪੀ ਕੋਲੇ ਭਰਪਾਈ ਦੇ ਸਾਧਨ ਬਹੁਤ ਘੱਟ ਨੇ।
ਓਵਰਆਲ ਕੈਨਵਸ ਦੇਖੀ ਜਾਵੇ ਬੀਜੇਪੀ ਦੇ ਮਾਮਲੇ ਦੇ ਵਿੱਚ ਤਾਂ ਬੀਜੇਪੀ ਕੋਲੇ ਹੁਣ ਜਿਹੜਾ ਇੱਕ ਸੌ ਤੇਰਾਂ ਵਾਲਾ ਅੰਕੜਾ ਪਾਰ ਕਰਨਾ ਬੜਾ ਔਖਾ ਹੈ ਤੇ ਇੱਕ ਕਹਿ ਸਕਦੇ ਆ ਕਿ ਵਿਰੋਧੀ ਧਿਰ ਲਈ ਬੜੀ ਸੌਖੀ ਗੱਲ ਹੈ। ਲੋਕ ਸਭਾ 'ਚ ਵੀ ਵਿਰੋਧੀ ਧਿਰ ਬਰਾਬਰ ਬਰਾਬਰ ਤੇ ਖੜ ਗਿਆ ਤੇ ਵਿਰੋਧੀ ਧਿਰ ਰਾਜ ਸਭਾ 'ਚ ਵੀ। ਭਾਰਤੀ ਜਨਤਾ ਪਾਰਟੀ ਦੀ ਜਿਵੇਂ ਪਹਿਲਾਂ ਤਿੰਨ ਕਾਨੂੰਨ, ਤਿੰਨ ਖੇਤੀ ਕਾਨੂੰਨ ਲੈ ਆਉਣੇ, ਹੋਰ ਚੀਜ਼ਾਂ ਕਰ ਲੈਣੀਆਂ, ਹੁਣ ਉਹ ਮਨਮਾਨੀਆਂ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਵਿਖਾਈ ਤੁਹਾਨੂੰ ਨਹੀਂ ਦੇਣਗੀਆਂ। ਇਸ ਕਰਕੇ ਮੈਂ ਕਹਿੰਦਾ ਕਿ ਮੋਦੀ ਸਰਕਾਰ ਨੂੰ ਇਹ ਵੱਡਾ ਘਾਟਾ ਹੈ। ਬੇਸ਼ੱਕ ਸਰਕਾਰ ਡਿੱਗ ਨਹੀਂ ਰਹੀ, ਪਰ ਮੋਦੀ ਸਰਕਾਰ ਆਪਣੀਆਂ ਮਨਮਰਜ਼ੀਆਂ ਹੁਣ ਜਿਹੜੀ ਹੈ ਉਹ ਦੇਸ਼ ਦੇ ਵਿੱਚ ਘੱਟ ਕਰ ਸਕੂਗੀ ਉਹਦੇ ਉੱਤੇ ਵੱਡੇ ਪੱਧਰ ਦੇ ਉੱਤੇ ਹੁਣ, ਕਿਉਂਕਿ ਲੋਕ ਸਭਾ 'ਚ ਵੀ ਵਿਰੋਧੀ ਧਿਰ ਦੇ ਆਗੂ ਨੇ, ਉਹ ਕਈ ਕਮੇਟੀਆਂ ਦੇ ਆਟੋਮੈਟਿਕ ਮੈਂਬਰ ਬਣ ਜਾਂਦੇ ਨੇ। ਚੋਣ ਚੋਣ ਕਮਿਸ਼ਨਰ ਦੀ ਨਿਯੁਕਤੀ ਦਾ ਮਾਮਲਾ ਹੁਣ ਰਾਹੁਲ ਗਾਂਧੀ ਤੋਂ ਬਿਨਾਂ ਪੁੱਛੇ ਨਹੀਂ ਹੋਣਾ। ਰਾਜ ਸਭਾ ਦੇ ਅੰਦਰ ਮੱਲਿਕਾਰਜੁਨ ਖੜਗੇ ਜਿਹੜੇ ਨੇਗੇ ਵਿਰੋਧੀ ਧਿਰ ਦੇ ਆਗੂ ਨੇ। ਇਹ ਸਾਰੀਆਂ ਚੀਜ਼ਾਂ ਹੁਣ ਆਉਂਦੇ ਦਿਨਾਂ 'ਚ ਭਾਜਪਾ ਲਈ ਗਲੇ ਦੀ ਹੱਡੀ ਬਣਨਗੀਆਂ, ਨਹੀਂ ਤਾਂ ਭਾਜਪਾ ਨੂੰ ਘੱਟੋ ਘੱਟ ਇਸ ਸਮੇਂ ਵੀਹ ਸੀਟਾਂ ਜਿਹੜੀਆਂ ਨੇ ਰਾਜ ਸਭਾ 'ਚ ਹੋਰ ਲੈ ਕੇ ਆਉਣੀਆਂ ਪੈਣਗੀਆਂ, ਪਰ ਉਹ ਆਉਂਦੀਆਂ ਜਾਪਦੀਆਂ ਨਹੀਂ।